ਰੈਸਟੋਰੈਂਟ। ਤੁਸੀਂ ਦੇਖ ਸਕਦੇ ਜੋ ਸਿੱਧੂ ਮੂਸੇ ਵਾਲੇ ਦੀ ਤਸਵੀਰ ਸਾਹਮਣੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਹੈ ਕਿ ਸਿੱਧੂ ਮੂਸੇ ਵਾਲਾ ਸਿੱਧੂ ਮੂਸੇ ਵਾਲੇ ਦਾ ਵੱਡੀ ਤਸਵੀਰ ਲੱਗੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਲਾਈਵ ਇਸ ਵਕਤ ਪੰਜਾਬ ਟੂ ਪ੍ਰਦੇਸ਼ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੁਹਾਨੂੰ। ਲਾਈਵ ਜੁੜੇ ਦਰਸ਼ਕ ਜਿੰਨੇ ਵੀ ਸਾਡੇ Punjab To Pardes ਤੇ ਇਸ ਵਕਤ ਲਾਈਵ ਤਸਵੀਰਾਂ ਦੇਖ ਰਹੇ ਜੋ ਤੁਸੀਂ। ਰੈਸਟੋਰੈਂਟ ਦਾ ਨਾਂ ਰੱਖਿਆ ਹੈ ਨੌਜਵਾਨ ਨੇ ਏਟ ਪੁਆਇੰਟ ਤੇ ਲਗਾਈ ਹੈ ਵੱਡੀ ਫੋਟੋ ਸਿੱਧੂ ਮੂਸੇ ਵਾਲੇ ਦੀ। ਵੇਟ ਕਰ ਰਹੇ ਹਾਂ ਕਿ ਦਰਸ਼ਕ ਹਾਲੇ ਹੋਰ ਜੁੜ ਜਾਣ। ਦਰਸ਼ਕ ਜਿੰਨੇ ਵੀ ਜੁੜੇ ਹਨ, ਕਮੈਂਟ ਕਰਕੇ ਜ਼ਰੂਰ ਦੱਸਣ ਸਾਡੀ ਆਵਾਜ਼ ਪ੍ਰੋਪਰ ਆ ਰਹੀ ਹੈ ਜਾਂ ਨਹੀਂ ਆ ਰਹੀ। ਜਿੰਨੇ ਵੀ ਦਰਸ਼ਕ ਸਾਡੇ ਨਾਲ ਜੁੜੇ ਨੇ, ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਵਾਜ਼ ਪ੍ਰੋਪਰ ਆ ਰਹੀ ਹੈ ਜਾਂ ਨਹੀਂ ਆ ਰਹੀ। ਤੁਹਾਨੂੰ ਮਿਲਾਵਾਂਗੇ ਕਿ ਨੌਜਵਾਨ ਦੇ ਨਾਲ ਜਿਸ ਨੇ ਸਿੱਧੂ ਮੂਸੇ ਵਾਲੇ ਦੇ ਨਾਮ ਤੇ ਰੈਸਟੋਰੈਂਟ ਖੋਲ੍ਹਿਆ ਹੈ। ਨੌਜਵਾਨ ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇ ਵਾਲੇ ਦੀ ਤਸਵੀਰ ਲੱਗੀ ਹੋਈ ਹੈ, ਵੱਡੀ ਤਸਵੀਰ ਲੱਗੀ ਹੋਈ ਹੈ ਸਿੱਧੂ ਮੂਸੇ ਵਾਲੇ ਦੀ। ਨੌਜਵਾਨ ਨੇ ਕਨੇਡਾ ਛੱਡ ਪੰਜਾਬ ਆ ਕੇ ਖੋਲ ਦਿੱਤਾ ਹੈ ਰੈਸਟੋਰੈਂਟ ਸਿੱਧੂ ਮੂਸੇ ਵਾਲੇ ਦੇ ਨਾਮ ਤੇ। ਲਾਈਵ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਜੋ Punjab To Pardes ਤੇ ਤਰਨਤਾਰਨ ਤੋਂ। ਤਰਨਤਾਰਨ ਦੇ ਵਿੱਚ ਨੌਜਵਾਨ ਨੇ ਵੱਡਾ ਰੈਸਟੋਰੈਂਟ ਖੋਲ ਦਿੱਤਾ ਹੈ। ਸਿੱਧੂ ਮੂਸੇ ਵਾਲੇ ਦੇ ਫੈਨ ਨੇ ਵੱਡਾ ਰੈਸਟੋਰੈਂਟ ਖੋਲ ਦਿੱਤਾ ਹੈ। ਇਸ ਰੈਸਟੋਰੈਂਟ ਦੀ ਲੋਕੇਸ਼ਨ ਵੀ ਤੁਹਾਨੂੰ ਦੱਸਦੇ ਹਾਂ, ਜੰਡਿਆਲਾ ਜੰਡਿਆਲਾ ਬਾਈਪਾਸ। ਜਦੋਂ ਤੁਸੀਂ ਤਰਨਤਾਰਨ ਆਓਗੇ ਤਾਂ ਜੰਡਿਆਲਾ ਬਾਈਪਾਸ ਬਾਈਪਾਸ ਦੇ ਕੋਲ ਆ ਕੇ ਤੁਸੀਂ ਦੇਖੋਗੇ ਲੈਫਟ ਸਾਈਡ ਦੇ ਉੱਪਰ, ਜਦੋਂ ਤੁਸੀਂ ਬਠਿੰਡੇ ਤੋਂ ਤਰਨਤਾਰਨ ਆਉਂਦੇ ਹੋ, ਜੰਡਿਆਲਾ ਬਾਈਪਾਸ ਦੇ ਉੱਪਰ ਲੈਫਟ ਸਾਈਡ ਤੇ ਇਹ ਰੈਸਟੋਰੈਂਟ ਮੌਜੂਦ ਹੈ। ਤੁਸੀਂ ਲਾਈਵ ਤਸਵੀਰਾਂ ਇਸ ਵਕਤ Punjab To Pardes ਤੇ ਦੇਖ ਰਹੇ ਜੋ, ਜਿੱਥੇ ਕਿ ਹਰੇਕ ਵੈਰਾਈਟੀ ਦੇ ਵਿੱਚ ਬਰਗਰ, ਪੀਜ਼ਾ ਜੋ ਵੀ ਤੁਸੀਂ ਆਰਡਰ ਕਰੋਗੇ ਤੁਹਾਨੂੰ ਮਿਲੇਗਾ। ਕਮੈਂਟ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਸਾਡੀ ਆਵਾਜ਼ ਤੁਹਾਨੂੰ ਪ੍ਰੋਪਰ ਆ ਰਹੀ ਹੈ ਜਾਂ ਨਹੀਂ ਆ ਰਹੀ, ਕਿਉਂਕਿ ਸਾਨੂੰ ਇਸ ਵਕਤ ਸੌ ਦੇ ਕਰੀਬ ਦਰਸ਼ਕ ਦੇਖ ਰਹੇ ਆ, ਪਰ ਆਵਾਜ਼ ਦਾ ਪਤਾ ਨਹੀਂ ਲੱਗ ਰਿਹਾ ਕਿ ਆ ਰਹੀ ਹੈ ਜਾਂ ਨਹੀਂ ਆ ਰਹੀ। ਸਿੱਧੂ ਮੂਸੇ ਵਾਲੇ ਦੇ ਨਾਮ ਤੇ ਵੱਡਾ ਰੈਸਟੋਰੈਂਟ ਖੋਲ੍ਹਿਆ ਨੌਜਵਾਨ ਨੇ। ਦੂਰੋਂ ਸੜਕ ਤੇ ਤੁਸੀਂ ਜਾਓਗੇ ਤਾਂ ਤੁਹਾਨੂੰ ਦੂਰੋਂ ਨਜ਼ਰ ਆਊਗਾ ਕਿ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਹੈ। ਅਸੀਂ ਜ਼ੂਮ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਰੈਸਟੋਰੈਂਟ ਤਰਨਤਾਰਨ ਦੇ ਵਿੱਚ ਮੌਜੂਦ ਹੈ, ਇੱਕ ਚੱਲਦਾ ਫਿਰਦਾ ਰੈਸਟੋਰੈਂਟ ਹੈ ਸਿੱਧੂ ਮੂਸੇ ਵਾਲੇ ਦੇ ਨਾਮ ਤੇ ਜੋ ਖੋਲ੍ਹਿਆ ਨੌਜਵਾਨ ਨੇ ਰੈਸਟੋਰੈਂਟ। ਤੁਸੀਂ ਦੇਖ ਸਕਦੇ ਹੋ ਫੁੱਲ ਗਾਹਕਾਂ ਦੇ ਨਾਲ ਭਰਿਆ ਰੈਸਟੋਰੈਂਟ ਹੈ। ਇਸ ਵਕਤ ਅਸੀਂ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਪੁੱਛਦੇ ਹਾਂ ਕਿ ਇੱਥੋਂ ਕੀ ਕੀ ਮਿਲਦਾ ਹੈ। ਸਿੱਧੂ ਮੂਸੇ ਵਾਲੇ ਦੇ ਨਾਮ ਤੇ ਨੌਜਵਾਨ ਨੇ ਰੈਸਟੋਰੈਂਟ ਖੋਲ੍ਹਿਆ ਹੈ।
ਤੁਸੀਂ ਦੇਖ ਸਕਦੇ ਜੋ ਲਾਈਵ ਤਸਵੀਰਾਂ ਦੇ ਵਿੱਚ ਰੈਸਟੋਰੈਂਟ ਨੌਜਵਾਨ ਨੇ ਜੋ ਖੋਲ੍ਹਿਆ, ਰੈਸਟੋਰੈਂਟ ਦਾ ਨਾਮ ਰੱਖਿਆ ਈਟ ਪੁਆਇੰਟ। ਇਸ ਵਕਤ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ Punjab To Pardes ਦੇ ਨਾਲ ਜੁੜੇ ਹੋ। ਈਟ ਪੁਆਇੰਟ ਜੋ ਥੱਲੇ ਇਸ ਜਗ੍ਹਾ ਥੱਲੇ ਬਣਾਉਂਦੇ ਹਨ ਅਤੇ ਉੱਪਰਲੀ ਤੁਹਾਨੂੰ ਡੈਕੋਰੇਸ਼ਨ ਦਿਖਾਉਂਦੇ ਆ, ਜਿਸ ਜਗ੍ਹਾ ਉੱਪਰ ਲੋਕਾਂ ਨੂੰ ਬੈਠਾਇਆ ਹੈ, ਗਾਹਕ ਬੈਠੇ ਹਨ ਉੱਪਰ, ਉੱਪਰ ਬੈਠ ਕੇ ਜਿੱਥੇ ਸਾਰੇ ਖਾਂਦੇ ਨੇ। ਬਹੁਤ ਹੀ ਵਧੀਆ ਲੋਕੇਸ਼ਨ ਹੈ, ਤੁਸੀਂ ਦੇਖ ਸਕਦੇ ਜੋ ਇਸ ਵਕਤ ਤਸਵੀਰਾਂ ਦੇ ਵਿੱਚ, ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਨੌਜਵਾਨ ਵੱਲੋਂ ਬਹੁਤ ਹੀ ਸੋਹਣਾ ਰੈਸਟੋਰੈਂਟ ਬਣਾਇਆ ਗਿਆ ਹੈ। ਸਿੱਧੂ ਮੂਸੇ ਵਾਲੇ ਦੀ ਵੱਡੀ ਤਸਵੀਰ ਲੱਗੀ ਹੋਈ ਹੈ ਥੱਲੇ, ਉੱਪਰ ਬੈਠਣ ਦੀ ਜਗ੍ਹਾ ਹੈ ਜੋ ਬਹੁਤ ਹੀ ਵਧੀਆ ਲੋਕੇਸ਼ਨ ਹੈ। ਤੁਸੀਂ ਕਦੇ ਤਰਨ ਤਾਰਨ ਆਓ ਤਾਂ ਇਸ ਜਗ੍ਹਾ ਆ ਕੇ ਬੈਠ ਕੇ ਇੰਜੋਏ ਕਰ ਸਕਦੇ ਜੋ ਬਹੁਤ ਹੀ ਵਧੀਆ ਲੋਕੇਸ਼ਨ ਮੌਜੂਦ ਹੈ। ਉੱਪਰ ਬੈਠਣ ਦਾ ਬਹੁਤ ਹੀ ਖਾਸ ਪ੍ਰਬੰਧ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਵਕਤ ਜਿੰਨੇ ਵੀ ਸਾਡੇ ਦਰਸ਼ਕ ਜੁੜੇ ਹਨ Punjab To Pardes ਦੇ ਉੱਪਰ। ਹੁਣ ਤੁਹਾਨੂੰ ਅਸੀਂ ਥੱਲਿਓਂ ਦਿਖਾਵਾਂਗੇ ਜਿੱਥੇ ਕੀ ਚੀਜ਼ਾਂ ਬਣਾਉਂਦੇ ਹਨ। ਤੁਸੀਂ ਉੱਪਰ ਲੋਕੇਸ਼ਨ ਤਾਂ ਦੇਖ ਲਈ ਜਿੱਥੇ ਕਿ ਬੈਠ ਕੇ ਸਾਰੇ ਖਾਂਦੇ ਨੇ। ਬਹੁਤ ਹੀ ਵਧੀਆ ਲੋਕੇਸ਼ਨ ਤੇ ਰੈਸਟੋਰੈਂਟ ਬਣਾਇਆ ਗਿਆ ਹੈ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਸਾਡੇ ਨਾਲ ਜੁੜੇ ਜੋ ਦੇਖ ਸਕਦੇ ਜੋ ਲਾਈਵ ਤਸਵੀਰਾਂ। ਰੈਸਟੋਰੈਂਟ ਦਾ ਨਾਮ ਰੱਖਿਆ ਗਿਆ ਈਟ ਪੁਆਇੰਟ। ਸਿੱਧੂ ਮੂਸੇ ਵਾਲੇ ਦੇ ਫੈਨ ਵੱਲੋਂ ਇਹ ਰੈਸਟੋਰੈਂਟ ਬਣਾਇਆ ਗਿਆ ਹੈ। ਸਾਹਮਣੇ ਫਰੰਟ ਤੇ ਸਿੱਧੂ ਮੂਸੇ ਵਾਲੇ ਦੀ ਵੱਡੀ ਤਸਵੀਰ ਲੱਗੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਜੋ ਸਿੱਧੂ ਮੂਸੇ ਵਾਲੇ ਦੀ ਜੋ ਤਸਵੀਰ ਲੱਗੀ ਹੈ। ਜਦੋਂ ਤੁਸੀਂ ਰੋਡ ਤੋਂ ਆਓਗੇ ਤਾਂ ਤੁਹਾਨੂੰ ਸਾਹਮਣੇ ਨਜ਼ਰ ਆਏਗੀ ਸਿੱਧੂ ਮੂਸੇ ਵਾਲੇ ਦੀ ਤਸਵੀਰ ਅਤੇ ਉੱਪਰ ਬੈਠਣ ਦਾ ਪ੍ਰਬੰਧ ਹੈ ਜੋ ਬਹੁਤ ਹੀ ਵਧੀਆ ਤਰੀਕੇ ਦਾ ਪ੍ਰਬੰਧ ਕੀਤਾ ਗਿਆ ਹੈ ਉੱਪਰ ਬੈਠਣ ਦਾ। ਥੱਲੇ ਥੱਲੇ ਜੋ ਖਾਣਾ ਬਣਾਉਣ ਦਾ ਸਿਸਟਮ ਹੈ ਉਹ ਥੱਲੇ ਹੈ, ਉੱਪਰ ਬੈਠ ਕੇ ਖਾਣ ਦਾ ਸਿਸਟਮ ਹੈ। ਬੈਕ ਸਾਈਡ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਰੈਸਟੋਰੈਂਟ ਬੈਕ ਸਾਈਡ ਤੋਂ ਕਿੱਦਾਂ ਦਾ ਲੱਗਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਇਸ ਵਕਤ ਦੇਖ ਸਕਦੇ ਜੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਆਵਾਜ਼ ਪ੍ਰੋਪਰ ਆ ਰਹੀ ਹੈ ਤੇ ਨਹੀਂ। ਹਾਲੇ ਤੱਕ ਕਿਸੇ ਵੀਰ ਨੇ ਕਮੈਂਟ ਕਰਕੇ ਨਹੀਂ ਦੱਸਿਆ ਕਿ ਸਾਡੀ ਆਵਾਜ਼ ਪ੍ਰੋਪਰ ਆ ਰਹੀ ਹੈ ਕਿ ਜਾਂ ਨਹੀਂ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਨਵੀਂ ਤੋਂ ਨਵੀਂ ਜਗ੍ਹਾ ਜਾ ਕੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣ। ਸਿੱਧੂ ਮੂਸੇ ਵਾਲੇ ਨੂੰ ਪਿਆਰ ਕਰਨ ਵਾਲੇ ਵੀਰ ਕਮੈਂਟ ਜ਼ਰੂਰ ਕਰਨ। ਨੌਜਵਾਨ ਨੇ ਬਾਹਰਲੇ ਮੁਲਕੋਂ ਛੱਡ ਕੇ ਕਨੇਡਾ ਨੂੰ ਲੱਤ ਮਾਰ ਕੇ ਪੰਜਾਬ ਦੇ ਵਿੱਚ ਆ ਕੇ ਰੈਸਟੋਰੈਂਟ ਖੋਲ੍ਹਿਆ ਹੈ। ਬਹੁਤ ਹੀ ਵਧੀਆ ਰੈਸਟੋਰੈਂਟ ਖੋਲ੍ਹਿਆ ਨੌਜਵਾਨ ਵੱਲੋਂ।
ਕਮੈਂਟ ਕਰਕੇ ਤੁਸੀਂ ਆਪਣੀ ਸਲਾਹ ਵੀ ਦੇ ਸਕਦੇ ਜੋ, ਕਮੈਂਟ ਜ਼ਰੂਰ ਕਰੋ। ਵੀਰ ਦਾ ਕਮੈਂਟ ਆਇਆ ਕਿ ਆਵਾਜ਼ ਸਹੀ ਨਹੀਂ ਆ ਰਹੀ। ਹਾਂਜੀ ਵੀਰ ਜੀ, ਆਵਾਜ਼ ਕੋਸ਼ਿਸ਼ ਕਰ ਰਹੇ ਹਾਂ ਕਿ ਆਵਾਜ਼ ਤੁਹਾਨੂੰ ਸਹੀ ਆਵੇ। ਲੋਕੇਸ਼ਨ ਮੌਜੂਦ ਹੈ ਤਰਨਤਾਰਨ, ਤਰਨਤਾਰਨ ਦੇ ਵਿੱਚ ਲੋਕੇਸ਼ਨ ਹੈ। ਜਸਪ੍ਰੀਤ ਸਿੰਘ ਆਨੰਦ ਵੀਰ ਵੱਲੋਂ ਕਮੈਂਟ ਕੀਤਾ ਗਿਆ ਕਿ ਆਵਾਜ਼ ਸਹੀ ਨਹੀਂ ਆ ਰਹੀ। ਜ਼ਰੂਰ ਵੀਰ ਜੀ, ਕੋਸ਼ਿਸ਼ ਕਰਾਂਗੇ ਆਵਾਜ਼ ਤੁਹਾਨੂੰ ਸਹੀ ਆਵੇ। ਹੋਰ ਵੀਰ ਕਮੈਂਟ ਕਰਕੇ ਦੱਸਣ ਕਿ ਯਾਰ ਆਵਾਜ਼ ਪ੍ਰੋਪਰ ਆ ਰਹੀ ਹੈ ਜਾਂ ਨਹੀਂ ਆ ਰਹੀ। ਆਪਣੀ ਸਲਾਹ ਤੁਸੀਂ ਦੇ ਸਕਦੇ ਜੋ। ਜੇ ਉਹ ਨਵੀਂ ਤੋਂ ਨਵੀਂ ਜਗ੍ਹਾ ਤੁਸੀਂ ਵੀ ਕੋਈ ਦੇਖਣੀ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਜੋ, ਅਸੀਂ ਉਸ ਜਗ੍ਹਾ ਜਾ ਕੇ ਤੁਹਾਡੇ ਵਾਸਤੇ ਵੀਡੀਓ ਬਣਾਵਾਂਗੇ। ਵੀਡੀਓ ਚੰਗੀ ਲੱਗੀ ਨੂੰ ਸ਼ੇਅਰ ਜ਼ਰੂਰ ਕਰਨਾ।